ਕੀ ਉਹ ਸਮੱਸਿਆ ਆ ਰਹੀ ਹੈਗੀ?
ਸਮੱਸਿਆ ਜੀ ਸਾਰੀ ਧੁੰਦ ਬਹੁਤ ਪੈ ਰਹੀ ਹੈ, ਗੱਡੀਆਂ ਨਹੀਂ ਆ ਰਹੀਆਂ। ਅਸੀਂ ਲੇਬਰ ਦੇ ਬੰਦੇ ਹੈਗੇ ਆ। ਹਾਂ, ਬੜੀ ਮੁਸ਼ਕਲ ਆ, ਪਰੇਸ਼ਾਨੀ ਆ ਰਹੀ ਹੈ, ਠੰਡ ਬੜੀ ਹੈ, ਬਹੁਤ ਤੰਗ ਹੋਣ ਡੇ ਆ ਤੇ ਇੱਥੇ ਬੈਠੇ ਅੱਗ ਸੇਕਣ ਡੇ ਆ। ਠੀਕ ਆ, ਬਹੁਤ ਤੰਗ ਹੈ, ਧੁੰਦ ਪਰੇਸ਼ਾਨੀ ਬੜੀ ਹੈਗੀ ਸਾਨੂੰ ਤੇ ਇਹ ਹੱਲ ਹੈਗਾ ਸਮੱਸਿਆ ਕੋਈ ਪਰੇਸ਼ਾਨੀ ਹੈ, ਜਾਮ ਲੱਗੇ ਦੇ ਨੇ, ਹੜਤਾਲਾਂ ਚੱਲ ਰਹੀਆਂ, ਬੁਰਾ ਹਾਲ ਹੈ। ਦਿਹਾੜੀਦਾਰ ਬੰਦੇ ਆ, ਮਜ਼ਦੂਰ ਬੰਦੇ ਆ ਅਸੀਂ ਤੇ ਬਹੁਤ ਦਿੱਕਤ ਹੀ ਆਣ ਦੀ ਹੈ ਹੋਰ।
ਸਰ, ਕੀ ਨਾਮ ਹੈਗਾ ਆਪਣਾ ਤੇ ਕਿੱਥੋਂ ਆਏ ਹੈਗੇ?
ਮੈਂ ਭਾਜੀ ਮੇਰਾ ਯਮੁਨਾਨਗਰ ਯਮੁਨਾਨਗਰ ਤੋਂ ਆਇਆ ਮੈਂ, ਅਜੇ ਕੁਮਾਰ ਮੇਰਾ ਨਾਂ ਹੈਗਾ ਜੀ। ਤੇ ਧੁੰਦ ਬੜੀ ਪੈ ਰਹੀ ਹੈ ਜੀ, ਦਿੱਕਤ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਜੀ। ਜਦੋਂ ਗੱਡੀਆਂ ਚਾਲੀ ਪੰਜਾਹ ਚੱਲਦੀ ਹੁੰਦੀ ਸੀ, ਹੁਣ ਦਸ ਵੀਹ ਚੱਲ ਰਹੀ ਹੈ ਜੀ। ਤੇ ਐਕਸੀਡੈਂਟ ਵੀ ਬੜੇ ਹੋ ਰਹੇ ਨੇ ਜੀ ਤੇ ਨਾਲੇ ਦਿਹਾੜੀਆਂ ਬੜੀ ਟੁੱਟ ਰਹੀ ਜੀ, ਬਹੁਤ ਘੱਟ ਕੰਮ ਹੋ ਰਿਹਾ, ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸਾਨੂੰ। ਧਿਆਨ ਨਾਲ ਡਰਾਈਵਿੰਗ ਕਰੋ ਤੇ ਦਿਨੇ ਕਰ ਲਓ ਭਾਵੇਂ, ਰਾਤੀ ਨਾ ਚੱਲੋ, ਦਿਨੇ ਚੱਲੋ। ਧੁੰਦ ਪੈ ਜਾਏ, ਗੱਡੀ ਖਲੋ ਖੜੀ ਕਰ ਦਿਓ।
ਕੀ ਨਾਮ ਆਪਣਾ?
ਉਸ ਚ ਭਲਾਈ ਆ। ਸਾਰੇ ਡਰਾਈਵਰ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਤੇ ਧਿਆਨ ਨਾਲ ਚੱਲੋ ਬਸ, ਦੂਜੇ ਦਾ ਵੀ ਫਾਇਦਾ, ਆਪਣਾ ਵੀ ਫਾਇਦਾ ਹੈਗਾ।
ਧੁੰਦ ਕਿੰਨੀ ਕੁ ਪੈ ਰਹੀ?
ਧੁੰਦ ਠੀਕ ਹੀ ਪੈਣ ਡਈ ਹੈ, ਜ਼ਿਆਦਾ ਹੀ ਹੈ।
ਤੇ ਕਾਰੋਬਾਰ ਕਿੱਦਾਂ ਦਾ ਹੈਗਾ?
ਔਰ ਉਹ ਢਿੱਲਾ ਹੀ ਹੈ।
ਤੇ ਕਿੰਨੀਆਂ ਕੁ ਗੱਡੀਆਂ ਆ ਰਹੀਆਂ ਇੱਥੇ?
ਗੱਡੀਆਂ ਥੋੜ੍ਹੀਆਂ ਆਉਂਦੀਆਂ, ਇੱਕ ਦੋ, ਇੱਕ ਦੋ।
ਪਹਿਲੇ ਕਿੰਨੀ ਆਉਂਦੀ ਸੀ, ਹੁਣ ਕਿੰਨੀ ਆ ਰਹੀ ਹੈ?
ਪਹਿਲੇ ਸੱਤ ਅੱਠ ਆਉਂਦੀਆਂ ਸੀ, ਹੁਣ ਤਾਂ ਇੱਕ ਦੋ ਹੀ ਹੈ।
ਇੱਕ ਦੋ ਹੀ।
ਤੇ ਗੁਜ਼ਾਰਾ ਕਿੱਦਾਂ ਚੱਲ ਰਿਹਾ ਹੈਗਾ?
ਇਹ ਮਾੜਾ ਮੋਟਾ ਚੜੇਗਾ ਤਾਂ ਮਾੜਾ ਮੋਟਾ ਲੱਗੀ ਦਿਹਾੜੀ ਚੱਲਣ ਦਿਆ, ਨਹੀਂ ਤਾਂ ਵਿਹਲੇ ਹੀ ਹੈ।